ਇਹ ਕੀ ਚੀਜ਼ ਹੋਊਗੀ? ਇਹ ਹੌਲੀ ਹੌਲੀ ਪਤਾ ਲੱਗੂਗਾ ਕਿਉਂਕਿ ਪਹਿਲੀ ਵਾਰ ਚੀਜ਼ ਆਈ ਆਪਣੇ ਕੋਲ। ਆਹ, ਕਿੰਨੀ ਸੋਹਣੀ ਹੈ।
ਹਾਏ ਓਏ।
ਮੇਰਾ ਆਈ ਜਾਂਦਾ ਪਾਰਸਲ ਰੱਖੜੀ ਦਾ, ਇੱਕ ਗਿਫਟ ਦੇ ਤੌਰ ਤੇ ਆਈ ਜਾਂਦਾ ਤੇ ਹੁਣ ਬਸ ਆਉਣ ਵਾਲਾ। ਵੀਰੇ ਨੇ ਮੈਨੂੰ ਗਿਫਟ ਦਿੱਤਾ ਅਜੇ ਵੀਰੇ ਨੇ। ਮੰਮਾ ਵੀ ਵੇਟ ਕਰੀ ਜਾਂਦੇ ਮੇਰੇ ਨਾਲ ਖੜੇ। Thank you ਵੀਰੇ, ਇਹ ਵੀਰੇ ਨੇ ਬਹੁਤ ਵਧੀਆ ਕੰਮ ਕੀਤਾ ਜੋ ਕਿ ਮੇਰੇ ਕੰਮ ਦੀ ਚੀਜ਼ ਭੇਜੀ ਵੀਰੇ ਨੇ। ਜੇ ਇਹ ਵੀਰੇ ਨਾ ਭੇਜਦਾ, ਦੂਜੇ ਪੈਸਿਆਂ ਨੇ ਮੈਂ ਸੂਟ ਨਹੀਂ ਲਿਆਉਣੇ ਸੀ, ਫਿਰ ਮੈਂ ਆਹ ਲਿਆਉਣਾ ਸੀ। ਵਾਓ! ਇਹ ਹੈਗੇ ਮਾਈਕ ਜੋ ਇੱਥੇ ਲੱਗਦੇ ਹੈਗੇ। ਹੁਣ ਇਹਨਾਂ ਨੂੰ ਓਪਨ ਕਰਦੇ ਆ। ਹਾਏ, ਖੋਲਣ ਦਾ ਜੀ ਨਹੀਂ ਕਰਦਾ।
ਐਂ ਹੀ ਲਾ ਲਿਆ ਕਰੀ ਡੱਬਾ ਇੱਥੇ।
ਹੋਰ ਇਹ ਚੀਜ਼ ਮੇਰੇ ਵਾਸਤੇ ਬਹੁਤ ਜ਼ਰੂਰੀ ਸੀ ਕਿਉਂਕਿ ਜਿਹੜੇ ਮੈਂ ਵਲੋਗ ਬਣਾਉਂਦੀ ਸੀ ਜਾਂ ਵੀਡੀਓ ਬਣਾਉਂਦੀ ਸੀਗੀ, ਉਹ ਆਵਾਜ਼ ਹੀ ਨਹੀਂ ਆਉਂਦੀ ਸੀ ਜੇ ਥੋੜ੍ਹਾ ਜਿਹਾ ਦੂਰ ਜਾ ਵੜਦੇ ਸੀ ਜੀ। ਵਾਓ! ਵਾਲ ਵੂਲ ਵਾਹੇ ਨਹੀਂ ਆਈ, ਬਹਿ ਗਈ ਮੈਂ ਤਾਂ। ਮੈਂ ਉਹ ਯੂਜ਼ ਕਰਕੇ ਦੇਖ। ਆਹੀ ਚੀਜ਼ ਹੈ, ਸਾਰਾ ਕੁਝ ਚੈੱਕ ਤਾਂ ਕਰਨਾ ਹੀ ਹੈ। ਚਾਰਜਰ ਹੋਊਗਾ ਸ਼ਾਇਦ।
ਹਾਂ।
ਉਹਦੇ ਲੱਗਦੀ ਹੈ, ਫਿਰ ਇਹਦੇ ਲੱਗੂ।
ਹੂੰ।
ਆਹ ਚੀਜ਼ ਇਹਦੇ ਲੱਗੂਗੀ, ਫਿਰ ਇਹਦੇ ਲੱਗੂ।
ਅੱਛਾ।
ਚਿਮਟੀਆਂ ਹੀ ਹੈ। ਆਪਾਂ ਚਿਮਟੀਆਂ ਵਾਲੇ ਹੋ ਗਏ ਓਏ।
ਅੱਖ 'ਚ ਵਾਲ ਪੈਂਦੇ ਆ।
ਅੰਮਾ ਦਿਖਾ ਦੋ। ਮਾਈਕ ਦੇ ਨਾਲ ਨਾਲ ਬੱਦਲ ਵੀ ਆ ਗਏ ਆਪਣੇ। ਵੀਰੇ ਨੇ ਸੱਚੇ ਦਿਲੋਂ ਚੀਜ਼ ਦਿੱਤੀ ਹੈ ਨਾ, ਤਾਂ ਕਰਕੇ। ਇਹ ਕੀ ਚੀਜ਼ ਹੋਊਗੀ? ਇਹ ਹੌਲੀ ਹੌਲੀ ਪਤਾ ਲੱਗੂਗਾ ਕਿਉਂਕਿ ਪਹਿਲੀ ਵਾਰ ਚੀਜ਼ ਆਈ ਆਪਣੇ ਕੋਲ। ਸਰਚ ਕਰਨਾ ਪਊਗਾ ਸਾਰਾ ਕੁਛ। ਆਹ ਕੀ ਹੈ ਪੋਲਾ ਪੋਲਾ ਜਿਹਾ? ਆ ਰੂੰ ਜੀ ਹੋਣੀ। ਆਹ, ਕਿੰਨੀ ਸੋਹਣੀ ਹੈ।
ਹਾਏ ਓਏ। ਅੱਛਾ।
ਐ ਥੋੜਾ ਮੋਟਾ ਤਾਂ ਪਤਾ ਹੈ ਕੁਛ। ਵੀਰੇ ਤਰੱਕੀਆਂ ਕਰੇ ਬਹੁਤ ਸਾਰੀਆਂ। ਅਜੇ ਵਿੰਦਰ ਵੀਰਾ, ਵੀਰੇ ਨੇ ਕਿਹਾ ਸੀ ਨਾਮ ਨਹੀਂ ਲੈਣਾ, ਪਰ ਮੈਂ ਲਾਉਂਗੀ। ਸਾਰੇ ਵੀਰੇ ਤਰੱਕੀਆਂ ਕਰੋ। ਐ ਨਾਲ ਨਿੱਕੀ ਨਿੱਕੀ ਅੰਕਲ ਵੀ ਤਰੱਕੀਆਂ ਕਰੋ, ਫਿਰ ਹੀ ਗਿਫਟ ਭੇਜੋਗੇ। ਮੇਰੇ ਤੋਂ ਵੱਧ ਤਰੱਕੀ ਕਰੋ ਤੁਸੀਂ ਸਾਰੇ। ਮੈਂ ਮੰਗਣ ਜੋਗਰੀ ਹੋ ਜਾਵਾਂ, ਤੁਸੀਂ ਦੇਣ ਜੋਗਰੇ ਹੋ ਜਾਓ। ਇਨਸਾਨ ਵੀ ਦੋ ਇਹਨੂੰ, ਕਿੱਡੀ ਸੋਹਣੀ ਚੀਜ਼ ਹੈ।
ਅੱਛਾ, ਕਦੇ ਕਦੇ ਵਰਤੀ ਦੇ ਹੁੰਦੇ?
ਨਹੀਂ, ਵਰਤ ਸਕਦੇ ਹਾਂ ਆਪਾਂ।
ਹੂੰ।
ਪਰ
ਜਦੋਂ ਪੱਟ ਜੀ ਮਾਰਨੀ ਹੋਇਆ ਕਰੂਗੀ, ਉਦੋਂ ਵਰਤੇ ਕਰੇਂਗੀ।
ਚਾਰਜਰ ਹੈ।
ਆਏ ਨੀ, ਕਿੰਨਾ ਚਾਅ ਕਮਲੀ ਜੀ ਨੂੰ। ਇੰਨੀ ਹਾਸੀ ਆ ਨਾ ਇਹ, ਉਹ ਹਾਸੀ ਆ ਬਾਹਲੀ ਖੁਸ਼ੀ ਵਾਲੀ ਜਿਹੜੀ ਤੇਰੇ ਮੂੰਹ ਹੀ ਨਹੀਂ ਵਿੱਚ ਜਾਂਦਾ। ਮੈਨੂੰ ਤਾਂ ਪਤਾ ਹੀ ਨਹੀਂ ਤੈਨੂੰ ਇੰਨੀਆਂ ਚੀਜ਼।
95% ਹੈ, ਚਾਰਜ ਵੀ ਦੱਸਦਾ ਹੈ।
ਠੀਕ ਹੈ।
ਐ ਵਾਲਾ। ਭਾਰੀ। Thank you so much ਵੀਰੇ। ਕਿੰਨੀ ਸੋਹਣੀ ਆਵਾਜ਼ ਆਉਂਦੀ ਹੈ ਨਾ। ਆ ਗਿਆ, ਆ ਗਿਆ, ਮੈਨੂੰ ਵੱਲ ਆ ਗਿਆ। ਕਿਵੇਂ ਚਲਾਉਣਾ ਇਹਨੂੰ ਤੇ ਕਿਵੇਂ ਨਹੀਂ। ਜਿਹੜੀ ਆਹ ਵਾਲੀ ਚੀਜ਼ ਹੈ, ਇਹ ਪੂਰੀ ਪਰਫੈਕਟ ਹੈਗੀ ਹੈ, ਕਿਉਂਕਿ ਇਸ 'ਚ ਆਵਾਜ਼ ਪਾਟਦੀ ਨਹੀਂ। ਇਹ ਹੈਗੀ ਹੈ 2 ਨੰਬਰ ਤੇ, ਹੁਣ ਹੋ ਗਈ ਹੈ 3 ਨੰਬਰ ਤੇ।